ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਆਤਮ ਗਿਆਨ ਦੀ ਪ੍ਰਾਪਤੀ ਕਰਕੇ ਲਹਿਣਾ ਜੀ ਬੜੇ ਪ੍ਰੇਮ ਨਾਲ ਸੇਵਾ ਵਿੱਚ ਮਗਨ ਰਹਿੰਦੇ ਸਨ। ਆਪ ਜੀ ਦੀ ਨਿਮਰਤਾ, ਸੇਵਾ, ਸ਼ਰਧਾ ਵੇਖ ਕੇ ਗੁਰੂ ਜੀ ਪ੍ਰਸੰਨ ਹੋ ਕੇ ਦਿਨ ਪ੍ਰਤੀ ਹੋਰ ਵਧੇਰੇ ਕਿਰਪਾ ਦ੍ਰਿਸ਼ਟੀ ਰੱਖਣ ਲੱਗੇ। ਸਿੱਖ ਸੰਗਤਾਂ ਨੇ ਅਨੁਮਾਨ ਲਗਾਇਆ ਕਿ ਆਪਣੀ ਗੁਰਿਆਈ ਗੱਦੀ ਇਹਨਾਂ ਨੂੰ ਹੀ ਦੇਣਗੇ। ਜਦ ਇਸ ਤਰ੍ਹਾਂ ਦੀਆਂ ਗੱਲਾਂ ਮਾਤਾ ਸੁਲੱਖਣੀ ਜੀ ਨੇ ਸੁਣੀਆਂ ਤਾਂ ਉਹ ਚਿੰਤਾਵਾਨ ਹੋ ਕੇ ਇੱਕ ਦਿਨ ਗੁਰੂ ਜੀ ਪਾਸ ਧਰਮਸ਼ਾਲਾ ਵਿੱਚ ਆਏ। ਸਾਹਿਬਜ਼ਾਦੇ ਸ਼੍ਰੀ ਚੰਦ ਅਤੇ ਲਖਮੀ ਦਾਸ ਜੀ ਵੀ ਅਤੇ ਕੁਝ ਸਿੱਖ ਵੀ ਆਪ ਜੀ ਪਾਸ ਹੀ ਬੈਠੇ ਸਨ। ਮਾਤਾ ਸੁਲੱਖਣੀ ਜੀ ਨੇ ਪਾਸ ਬੈਠ ਕੇ ਆਖਿਆ ਕਿ ਮੈਂ ਸੁਣਿਆ ਹੈ ਤੁਸੀਂ ਲਹਿਣਾ ਜੀ ਨੂੰ ਗੁਰਿਆਈ ਗੱਦੀ ਦੇਣਾ ਚਾਹੁੰਦੇ ਹੋ। ਜੇ ਇਹ ਗੱਲ ਠੀਕ ਹੈ ਤਾਂ ਤੁਹਾਨੂੰ ਆਪਣੇ ਯੋਗ ਪੁੱਤਰਾਂ ਨੂੰ ਛੱਡ ਕੇ ਇੱਕ ਸੇਵਾਦਾਰ ਨੂੰ ਗੱਦੀ ਦੇਣੀ ਉਚਿਤ ਨਹੀਂ ਹੈ। ਪੁੱਤਰਾਂ ਤੋਂ ਜਗਤ ਵਿੱਚ ਬੰਸ ਵੱਧਦੀ ਹੈ ਅਤੇ ਪੁੱਤਰਾਂ ਤੋਂ ਹੀ ਜਸ ਫੈਲਦਾ ਹੈ। ਸ੍ਰੀ ਸੁਲੱਖਣੀ ਜੀ ਤੋਂ ਐਸੇ ਬਚਨ ਸੁਣ ਕੇ ਗੁਰੂ ਜੀ ਕੁਝ ਚਿਰ ਵਾਸਤੇ ਚੁੱਪ ਰਹੇ। ਇਤਨੇ ਨੂੰ ਇੱਕ ਬਿੱਲੀ ਅੱਧਾ ਖਾਧਾ ਹੋਇਆ ਚੂਹਾ ਮੂੰਹ ਵਿੱਚ ਲੈ ਕੇ ਜਦੋਂ ਉੱਥੋਂ ਲੰਘਣ ਲੱਗੀ ਤਾਂ ਸਿੱਖਾਂ ਨੇ ਉਸ ਨੂੰ ਡਰਾਇਆ, ਜਿਸ ਕਰਕੇ ਬਿੱਲੀ ਉੱਥੋਂ ਚੂਹੇ ਨੂੰ ਸੁੱਟ ਕੇ ਭੱਜ ਗਈ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਅਗਾੜੀ ਮਰਿਆ ਹੋਇਆ ਚੂਹਾ ਵੇਖਿਆ ਅਤੇ ਸ੍ਰੀ ਚੰਦ ਜੀ ਨੂੰ ਆਖਿਆ ਕਿ ਇਸ ਨੂੰ ਚੁੱਕ ਕੇ ਬਾਹਰ ਸੁੱਟ ਆਓ। ਸ੍ਰੀ ਚੰਦ ਜੀ ਨੇ ਕਿਹਾ, ਇਹ ਕਿਹੜੀ ਗੱਲ ਹੈ, ਮੈਂ ਇਹ ਮੋਈ ਹੋਈ ਚੂਹੀ ਨਹੀਂ ਚੁੱਕਣੀ। ਫਿਰ ਗੁਰੂ ਜੀ ਨੇ ਲਖਮੀ ਦਾਸ ਜੀ ਨੂੰ ਕਿਹਾ, ਬੇਟਾ ਇਹ ਚੂਹੀ ਬਾਹਰ ਸੁੱਟ ਆਓ। ਲਖਮੀ ਦਾਸ ਜੀ ਨੇ ਵੀ ਕਿਹਾ, ਮੋਈ ਹੋਈ ਚੂਹੀ ਨੂੰ ਮੈਂ ਆਪਣਾ ਹੱਥ ਨਹੀਂ ਲਾਉਣਾ, ਜੇ ਆਖੋ ਤਾਂ ਹੋਰ ਕਿਸੇ ਪਾਸੋਂ ਚੁਕਵਾ ਦਿੰਦਾ ਹਾਂ। ਤਾਂ ਗੁਰੂ ਨਾਨਕ ਦੇਵ ਜੀ ਨੇ ਲਹਿਣਾ ਜੀ ਵੱਲ ਵੇਖਿਆ ਅਤੇ ਆਖਿਆ, ਹੇ ਕਰਤਾਰ ਦੇ ਪਿਆਰੇ, ਤੂੰ ਉੱਠ, ਇਸ ਚੂਹੀ ਨੂੰ ਬਾਹਰ ਸੁੱਟ ਆ। ਜਦੋਂ ਲਹਿਣਾ ਜੀ ਨੇ ਅਜੇ ਅੱਧੀ ਹੀ ਗੱਲ ਸੁਣੀ ਸੀ, ਤਤਕਾਲ ਹੀ ਉੱਠ ਕੇ ਚੂਹੀ ਨੂੰ ਫੜ ਕੇ ਬਾਹਰ ਸੁੱਟ ਆਏ। ਤਾਂ ਗੁਰੂ ਨਾਨਕ ਦੇਵ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਕਿਹਾ, ਹੇ ਪ੍ਰਿਆ, ਮਨ ਵਿੱਚ ਵਿਚਾਰ ਤਾਂ ਸਹੀ, ਆਪਣੇ ਪੁੱਤਰਾਂ ਦਾ ਕੀ ਹਾਲ ਹੈ ਅਤੇ ਪਰਾਏ ਪੁੱਤਰ ਦਾ ਕੀ ਹੈ। ਇਹ ਆਪਣੇ ਪੁੱਤਰ ਕਦੀ ਸਾਡੀ ਆਗਿਆ ਦਾ ਪਾਲਣ ਨਹੀਂ ਕਰਦੇ ਅਤੇ ਉਹ ਸਦਾ ਸਾਡੀ ਆਗਿਆ ਵਿੱਚ ਹੀ ਕੰਮ ਕਰਦਾ ਹੈ। ਇਹ ਕਿਸੇ ਦੇ ਵੱਸ ਦੀ ਗੱਲ ਨਹੀਂ, ਜਿਸ ਉੱਤੇ ਕਰਤਾਰ ਦੀ ਕਿਰਪਾ ਹੋਵੇ ਉਹੀ ਇਸ ਗੱਦੀ ਦੀ ਵਸਤੂ ਨੂੰ ਲੈਂਦਾ ਹੈ। ਜਲ ਸਦਾ ਨੀਵੇਂ ਪਾਸੇ ਹੀ ਜਾਂਦਾ ਹੈ, ਉੱਚੇ ਟਿੱਬੇ ਉੱਤੇ ਇੱਕ ਬੂੰਦ ਭਰ ਨਹੀਂ ਠਹਿਰਦੀ। ਇਹ ਬਚਨ ਸੁਣ ਕੇ ਅਤੇ ਵੇਖ ਕੇ ਸ਼੍ਰੀ ਸੁਲੱਖਣੀ ਜੀ ਉੱਠ ਕੇ ਆਪਣੇ ਘਰ ਨੂੰ ਚਲੇ ਗਏ। ਕੁਝ ਦਿਨਾਂ ਬਾਅਦ ਗੁਰੂ ਜੀ ਨੇ ਇੱਕ ਹੋਰ ਪਰਤਾਵਾ ਕਰਨ ਵਾਸਤੇ ਕੁਤਕ ਰਚਿਆ। ਇੱਕ ਰਾਤ ਜਦ ਗੁਰੂ ਜੀ ਬਿਰਾਜ ਰਹੇ ਸਨ ਤਾਂ ਦੋਵੇਂ ਸਾਹਿਬਜ਼ਾਦੇ ਗੁਰੂ ਜੀ ਪਾਸ ਹੀ ਸੁੱਤੇ ਸਨ। ਗੁਰੂ ਜੀ ਨੇ ਸ੍ਰੀ ਚੰਦ ਜੀ ਨੂੰ ਕਿਹਾ, ਪੁੱਤਰ, ਸਾਡਾ ਚਾਦਰਾ ਨਦੀ ਤੋਂ ਧੋ ਕੇ ਛੇਤੀ ਸੁਕਾ ਕੇ ਲਿਆਓ। ਸ੍ਰੀ ਚੰਦ ਜੀ ਨੇ ਕਿਹਾ, ਮੈਂ ਥੱਕਿਆ ਹੋਇਆ ਆਰਾਮ ਕਰਦਾ ਪਿਆ ਹਾਂ, ਠੰਡੇ ਪਾਣੀ ਨਾਲ ਹੱਥ ਠਰ ਜਾਣਗੇ, ਦਿਨ ਚੜ੍ਹੇਗਾ ਤਾਂ ਸੇਵਾਦਾਰ ਪਾਸੋਂ ਧਵਾ ਲਵਾਂਗਾ।
ਜਦ ਫਿਰ ਗੁਰੂ ਜੀ ਨੇ ਆਪਣੇ ਛੋਟੇ ਪੁੱਤਰ ਲਖਮੀ ਦਾਸ ਜੀ ਨੂੰ ਆਖਿਆ ਤਾਂ ਉਸਨੇ ਵੀ ਇਸੇ ਤਰ੍ਹਾਂ ਦਾ ਉੱਤਰ ਦਿੱਤਾ। ਫਿਰ ਗੁਰੂ ਜੀ ਨੇ ਜਦ ਲਹਿਣਾ ਜੀ ਨੂੰ ਕਿਹਾ, ਪੁਰਖਾ ਸਾਡੀ ਚਾਦਰ ਧੋ ਲਿਆ, ਤਾਂ ਲਹਿਣਾ ਜੀ ਤਤਕਾਲ ਹੀ ਉੱਠ ਕੇ ਨਦੀ ਵਿੱਚ ਚਾਦਰ ਧੋਣ ਲੱਗ ਪਏ। ਚਾਦਰ ਧੋਣ ਸਮੇਂ ਲਹਿਣਾ ਜੀ ਨੇ ਵੇਖਿਆ ਕਿ ਸੂਰਜ ਸਿਖਰ ਤੇ ਹੈ ਅਤੇ ਬੜੀ ਤਿੱਖੜ ਦੁਪਹਿਰ ਲੱਗੀ ਹੋਈ ਹੈ। ਲਹਿਣਾ ਜੀ ਚਾਦਰਾਂ ਧੋ ਕੇ ਅਤੇ ਸੁਕਾ ਕੇ ਗੁਰੂ ਜੀ ਪਾਸ ਲੈ ਆਏ। ਗੁਰੂ ਜੀ ਬੜਾ ਪ੍ਰਸੰਨ ਹੋਏ ਅਤੇ ਥਾਪੜਾ ਦਿੱਤਾ ਅਤੇ ਪ੍ਰਸ਼ੰਸਾ ਕੀਤੀ। ਇੱਕ ਦਿਨ ਫਿਰ ਗੁਰੂ ਜੀ ਨੇ ਹੋਰ ਪ੍ਰੀਖਿਆ ਕਰਨ ਵਾਸਤੇ ਆਪਣਾ ਕਹਿਣ ਦਾ ਕਟੋਰਾ ਚਿੱਕੜ ਵਿੱਚ ਸੁੱਟ ਦਿੱਤਾ ਅਤੇ ਸ੍ਰੀ ਚੰਦ ਜੀ ਨੂੰ ਚੁੱਕਣ ਵਾਸਤੇ ਉੱਠਿਆ ਤਾਂ ਸ੍ਰੀ ਚੰਦ ਜੀ ਨੇ ਕਿਹਾ, ਇਸ ਗੰਦੇ ਅਤੇ ਮੈਲੇ ਜੁੱਠੇ ਪਾਣੀ ਵਿੱਚ ਮੇਰੇ ਕੱਪੜੇ ਖਰਾਬ ਹੋ ਜਾਣਗੇ, ਕਿਸੇ ਸਿੱਖ ਨੂੰ ਅਖਵਾ ਕੇ ਕਢਵਾ ਲਓ। ਫਿਰ ਗੁਰੂ ਜੀ ਨੇ ਲਖਮੀ ਦਾਸ ਜੀ ਨੂੰ ਆਖਿਆ ਕਿ ਚਿੱਕੜ ਦੇ ਵਿੱਚੋਂ ਮੇਰਾ ਕਟੋਰਾ ਕੱਢ ਕੇ ਧੋ ਮਾਂਜ ਕੇ ਸਾਡੇ ਪਾਸ ਲੈ ਆਓ। ਤਾਂ ਲਖਮੀ ਦਾਸ ਜੀ ਨੇ ਕਿਹਾ, ਪਿਤਾ ਜੀ ਤੁਸੀਂ ਬਹੁਤ ਸਿਆਣੇ ਹੋ, ਜੋ ਮੰਦਾ ਕੰਮ ਹੈ ਸਾਡੇ ਪਾਸੋਂ ਹੀ ਕਰਵਾਉਂਦੇ ਹੋ, ਸਾਰੇ ਸਿੱਖ ਸੇਵਕਾਂ ਵਿੱਚ ਸਾਡਾ ਨਿਰਾਦਰ ਕਰਦੇ ਹੋ, ਮੈਂ ਕੋਈ ਅਜਿਹਾ ਅਪਮਾਨ ਵਾਲਾ ਕੰਮ ਕਰਨ ਨੂੰ ਤਿਆਰ ਨਹੀਂ। ਤਾਂ ਗੁਰੂ ਜੀ ਨੇ ਲਹਿਣਾ ਜੀ ਨੂੰ ਆਖਿਆ ਕਿ ਚਿੱਕੜ ਵਿੱਚੋਂ ਕਟੋਰਾ ਕੱਢ ਕੇ ਧੋ ਮਾਂਜ ਕੇ ਸਾਡੇ ਪਾਸ ਲੈ ਆਓ। ਤਾਂ ਲਹਿਣਾ ਜੀ ਨੇ ਸੌਂਦੇ ਸਾਰ ਹੀ ਚਿੱਕੜ ਵਿੱਚ ਛਾਲ ਮਾਰ ਕੇ ਕਟੋਰਾ ਕੱਢ ਕੇ ਅਤੇ ਧੋ ਮਾਂਜ ਕੇ ਗੁਰੂ ਜੀ ਪਾਸ ਰੱਖ ਦਿੱਤਾ। ਲਹਿਣਾ ਜੀ ਦੇ ਸਾਰੇ ਕੱਪੜੇ ਅਤੇ ਸਰੀਰ ਚਿੱਕੜ ਨਾਲ ਭਰ ਗਏ, ਜਿਸ ਨੂੰ ਵੇਖ ਕੇ ਸਾਰੇ ਹੈਰਾਨ ਹੋ ਗਏ ਅਤੇ ਲਹਿਣਾ ਜੀ ਨੂੰ ਧੰਨ ਧੰਨ ਕਹਿਣ ਲੱਗੇ। ਗੁਰੂ ਜੀ ਨੇ ਪ੍ਰਸੰਨ ਹੋ ਕੇ ਲਹਿਣਾ ਜੀ ਨੂੰ ਥਾਪੜਾ ਦਿੱਤਾ। ਇੱਕ ਦਿਨ ਬੁੱਢਾ ਜੀ ਦੇ ਮਨ ਵਿੱਚ ਵਿਚਾਰ ਆਈ ਕਿ ਮੈਂ ਵੀ ਗੁਰੂ ਜੀ ਦੀ ਬਹੁਤ ਸੇਵਾ ਕਰਦਾ ਹਾਂ ਅਤੇ ਆਗਿਆ ਅਨੁਸਾਰ ਚੱਲਦਾ ਹਾਂ, ਪਰ ਪਤਾ ਨਹੀਂ ਕਿਉਂ ਲਹਿਣੇ ਉੱਤੇ ਇੰਨੀ ਕਿਰਪਾ ਕਿਉਂ ਕਰਦੇ ਹਨ। ਗੁਰੂ ਜੀ ਭਾਈ ਬੁੱਢੇ ਦੀ ਮਨ ਦੀ ਗੱਲ ਜਾਣ ਕੇ ਉਸ ਨੂੰ ਪਰਖਣ ਵਾਸਤੇ ਇੱਕ ਰਾਤ ਉਸ ਨੂੰ ਕਹਿਣ ਲੱਗੇ, ਭਾਈ ਬੁੱਢੇ, ਬਾਹਰ ਨਿਕਲ ਕੇ ਵੇਖ ਤਾਂ ਸਹੀ ਰਾਤ ਕਿੰਨੀ ਕੁ ਬਾਕੀ ਹੈ, ਇਸ਼ਨਾਨ ਦਾ ਵੇਲਾ ਹੋਇਆ ਹੈ ਕਿ ਨਹੀਂ? ਬੁੱਢਾ ਜੀ ਨੇ ਬਾਹਰ ਨਿਕਲ ਕੇ ਆਖਿਆ, ਮਹਾਰਾਜ ਅੱਧੀ ਰਾਤ ਬਾਕੀ ਹੈ। ਗੁਰੂ ਜੀ ਨੇ ਕਿਹਾ, ਇੱਕ ਪਹਿਰ ਬਾਕੀ ਹੈ, ਫਿਰ ਚੰਗੀ ਤਰ੍ਹਾਂ ਦੇਖ ਕੇ ਦੱਸੋ। ਬੁੱਢਾ ਜੀ ਨੇ ਫਿਰ ਇਹੀ ਆਖਿਆ। ਇਸ ਤਰ੍ਹਾਂ ਜਦ ਤਿੰਨ ਵਾਰ ਗੁਰੂ ਜੀ ਨੇ ਕਿਹਾ ਕਿ ਪਹਿਰ ਰਾਤ ਬਾਕੀ ਹੈ, ਪਰ ਬੁੱਢਾ ਜੀ ਨੇ ਕਿਹਾ ਅੱਧੀ ਰਾਤ ਬਾਕੀ ਹੈ, ਤਾਂ ਫਿਰ ਗੁਰੂ ਜੀ ਨੇ ਲਹਿਣਾ ਜੀ ਨੂੰ ਕਿਹਾ ਕਿ ਤੂੰ ਬਾਹਰ ਨਿਕਲ ਕੇ ਵੇਖ ਰਾਤ ਕਿੰਨੀ ਬਾਕੀ ਹੈ। ਲਹਿਣਾ ਜੀ ਨੇ ਬਾਹਰ ਨਿਕਲ ਕੇ ਤਾਰਿਆਂ ਦੀ ਸੇਧ ਲਾ ਕੇ ਦੱਸਿਆ, ਮਹਾਰਾਜ ਰਾਤ ਅੱਧੀ ਬਾਕੀ ਹੈ। ਗੁਰੂ ਜੀ ਨੇ ਕਿਹਾ, ਫਿਰ ਚੰਗੀ ਤਰ੍ਹਾਂ ਵੇਖ, ਪਹਿਰ ਰਾਤ ਬਾਕੀ ਹੈ। ਜਦ ਲਹਿਣਾ ਜੀ ਨੇ ਫਿਰ ਬਾਹਰ ਆਣ ਕੇ ਵੇਖਿਆ ਕਿ ਰਾਤ ਤਾਂ ਅੱਧੀ ਠੀਕ ਹੈ, ਪਰ ਗੁਰੂ ਜੀ ਨੂੰ ਪਤਾ ਨਹੀਂ ਕੀ ਭਾਉਂਦਾ ਹੈ, ਉਹਨਾਂ ਦੀ ਉਹੀ ਜਾਣਨ। ਇਹ ਵਿਚਾਰ ਕੇ ਲਹਿਣਾ ਜੀ ਨੇ ਕਿਹਾ, ਮਹਾਰਾਜ ਮੇਰੀਆਂ ਅੱਖਾਂ ਨੀਂਦ ਨਾਲ ਭਰੀਆਂ ਹੋਈਆਂ ਸਨ, ਇਸ ਕਰਕੇ ਮੈਂ ਭੁੱਲ ਕੇ ਅੱਧੀ ਰਾਤ ਬਾਕੀ ਦੱਸੀ ਹੈ। ਹੁਣ ਮੈਂ ਚੰਗੀ ਤਰ੍ਹਾਂ ਵੇਖ ਕੇ ਕਹਿੰਦਾ ਹਾਂ ਕਿ ਜਿਤਨੀ ਰਾਤ ਆਪ ਜੀ ਨੇ ਬਿਤਾਈ ਹੈ ਉਤਨੀ ਹੀ ਬੀਤੀ ਹੈ, ਜਿਤਨੀ ਤੁਸੀਂ ਬਾਕੀ ਰੱਖੀ ਹੈ ਉਤਨੀ ਹੀ ਬਾਕੀ ਹੈ। ਇਹ ਸਭ ਕੁਝ ਆਪ ਜੀ ਦੇ ਹੀ ਅਧੀਨ ਹੈ। ਇਹ ਉੱਤਰ ਸੁਣ ਕੇ ਬੁੱਢਾ ਜੀ ਸਮਝ ਗਏ ਕਿ ਮੈਂ ਲਹਿਣਾ ਜੀ ਵਾਂਗੂ ਗੁਰੂ ਜੀ ਦੀ ਆਗਿਆ ਦਾ ਪਾਲਣ ਨਹੀਂ ਕਰ ਸਕਿਆ, ਜਿਸ ਕਰਕੇ ਗੁਰੂ ਜੀ ਲਹਿਣਾ ਉੱਤੇ ਬੜਾ ਪ੍ਰਸੰਨ ਹਨ।
ਇਸ ਤਰ੍ਹਾਂ ਭਲੀ ਭਾਂਤ ਪ੍ਰੀਖਿਆ ਕਰਕੇ ਗੁਰੂ ਜੀ ਨੇ ਲਹਿਣਾ ਜੀ ਨੂੰ ਗੁਰਗੱਦੀ ਦੇਣ ਦੀ ਤਿਆਰੀ ਕਰ ਲਈ। ਇੱਕ ਦਿਨ ਗੁਰੂ ਜੀ ਲਹਿਣਾ ਜੀ ਦਾ ਸਰੂਪ ਲੈ ਕੇ ਰਾਵੀ ਵਿੱਚ ਹੀ ਖੜੇ ਰਹੇ ਅਤੇ ਲਹਿਣਾ ਜੀ ਕਿਨਾਰੇ ਉੱਤੇ ਗੁਰੂ ਜੀ ਦਾ ਸਰੂਪ ਆਪਣੇ ਅੰਦਰ ਟਿਕਾ ਕੇ ਸਮਾਧੀ ਲਾ ਕੇ ਬੈਠ ਗਏ। ਤਾਂ ਗੁਰੂ ਜੀ ਨੇ ਆਪਣਾ ਸਰੂਪ ਉਸਦੇ ਧਿਆਨ ਵਿੱਚੋਂ ਖਿੱਚ ਲਿਆ, ਜਿਸ ਨਾਲ ਲਹਿਣਾ ਜੀ ਤ੍ਰਭਕ ਕੇ ਅੱਖਾਂ ਖੋਲ੍ਹ ਲਈਆਂ ਅਤੇ ਗੁਰੂ ਜੀ ਨੂੰ ਵੇਖ ਕੇ ਉਹਨਾਂ ਦੇ ਚਰਨਾਂ ਤੇ ਸੀਸ ਰੱਖ ਦਿੱਤਾ। ਗੁਰੂ ਜੀ ਪ੍ਰਸੰਨ ਹੋਏ ਅਤੇ ਲਹਿਣਾ ਜੀ ਨੂੰ ਆਪਣੇ ਨਾਲ ਲੈ ਕੇ ਧਰਮਸ਼ਾਲਾ ਵਿੱਚ ਆ ਗਏ। ਦੋਹਾਂ ਪੁੱਤਰਾਂ ਅਤੇ ਹੋਰ ਸਿੱਖ ਸੇਵਕਾਂ ਨੂੰ ਸੱਦ ਕੇ ਪੰਜ ਪੈਸੇ ਅਤੇ ਇੱਕ ਨਾਰੀਅਲ ਹੱਥ ਵਿੱਚ ਲੈ ਕੇ ਲਹਿਣਾ ਜੀ ਦੀਆਂ ਤਿੰਨ ਪਰਿਕਰਮਾ ਕਰਕੇ ਉਹਨਾਂ ਅੱਗੇ ਭੇਟਾ ਰੱਖ ਕੇ ਮੱਥਾ ਟੇਕ ਦਿੱਤਾ। ਲਹਿਣਾ ਜੀ ਇਹ ਕਾਰਵਾਈ ਵੇਖ ਕੇ ਬੜਾ ਹੈਰਾਨ ਹੋਏ ਅਤੇ ਕਿਹਾ, ਮਹਾਰਾਜ, ਤੁਸੀਂ ਪਰਮੇਸ਼ਰ ਰੂਪ ਹੋ ਕੇ ਮੇਰੇ ਜਿਸ ਸਰੀਰ ਅੱਗੇ ਸੀਸ ਨਿਵਾਇਆ ਹੈ, ਮੈਂ ਸਮਝਦਾ ਹਾਂ ਉਹ ਕੋਹੜੀ ਹੋ ਜਾਣ ਦੇ ਯੋਗ ਹੈ। ਸ੍ਰੀ ਲਹਿਣਾ ਜੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਪੁਰਖਾ, ਹੁਣ ਚੁੱਪ ਕਰ, ਜੋ ਮੂੰਹੋਂ ਕੱਢੇਗਾ ਸੱਚ ਹੋ ਜਾਵੇਗਾ, ਹੋਰ ਕੋਈ ਐਸੀ ਗੱਲ ਨਾ ਕਰਨਾ। ਅੱਜ ਤੋਂ ਤੁਸੀਂ ਸਭ ਦੇ ਗੁਰੂ ਹੋ ਅਤੇ ਜਗਤ ਤੁਹਾਡਾ ਦਾਸ ਹੈ। ਅਸਾਂ ਕਿਉਂਕਿ ਆਪਣੇ ਅੰਗਾਂ ਤੋਂ ਬਣਾਇਆ ਹੈ, ਇਸ ਕਰਕੇ ਅੱਜ ਤੋਂ ਤੁਹਾਡਾ ਨਾਮ ਸ੍ਰੀ ਅੰਗਦ ਹੈ। ਸਤਨਾਮ ਦਾ ਸਿਮਰਨ ਕਰਾਉਣਾ ਅਤੇ ਸਿੱਖੀ ਦੀ ਮਰਿਆਦਾ ਚਲਾਉਣੀ। ਉਪਰੰਤ ਗੁਰੂ ਜੀ ਨੇ ਸਭ ਸੰਗਤਾਂ ਨੂੰ ਕਿਹਾ, ਜੇ ਕੋ ਹੋਵੈ ਮੋਰੋ ਅਨੁਸਾਰੀ, ਮਨੋ ਕਰੇ ਪਦ ਪਰ ਸਿਰ ਧਾਰੀ, ਮਮ ਸਰੂਪ ਕੋ ਜੈਸਾ ਜਾਣੈ, ਤਿਸੀ ਪ੍ਰਕਾਰ ਇਸੈ ਮਨ ਮਾਨੈ। ਗੁਰੂ ਜੀ ਦਾ ਇਹ ਹੁਕਮ ਸੁਣ ਕੇ ਬਾਬਾ ਬੁੱਢਾ ਜੀ ਅਤੇ ਸਭ ਸਿੱਖਾਂ ਨੇ ਸ੍ਰੀ ਲਹਿਣਾ ਜੀ ਨੂੰ ਮੱਥਾ ਟੇਕਿਆ, ਪਰ ਗੁਰੂ ਜੀ ਦੇ ਦੋਹਾਂ ਪੁੱਤਰਾਂ ਸ੍ਰੀ ਚੰਦ ਅਤੇ ਲਖਮੀ ਦਾਸ ਨੇ ਇਹ ਆਖ ਕੇ ਮੱਥਾ ਨਾ ਟੇਕਿਆ ਕਿ ਅਸੀਂ ਇਸ ਸੇਵਕ ਨੂੰ ਮੱਥਾ ਟੇਕਦੇ ਚੰਗੇ ਨਹੀਂ ਲੱਗਦੇ। ਗੁਰੂ ਜੀ ਨੇ ਸ੍ਰੀ ਅੰਗਦ ਜੀ ਪ੍ਰਤੀ ਬਚਨ ਕੀਤਾ ਕਿ ਜਗਤ ਦੇ ਉਧਾਰ ਵਾਸਤੇ ਸਾਡੀ ਸਾਰੀ ਬਾਣੀ ਇਕੱਤਰ ਕਰਕੇ ਸਾਨੂੰ ਪੜ੍ਹ ਕੇ ਸੁਣਾਈ ਜਾਓ ਅਤੇ ਉਸ ਦੀ ਮਰਿਆਦਾ ਬਣ ਕੇ ਉਪਕਾਰ ਦਾ ਕੰਮ ਕਰੋ। ਆਗਿਆ ਅਨੁਸਾਰ ਸ੍ਰੀ ਅੰਗਦ ਜੀ ਨੇ ਸਾਰੀ ਬਾਣੀ ਨੂੰ ਚੁਣ ਚੁਣ ਕੇ ਗੁਰੂ ਜੀ ਪਾਸ ਬੈਠ ਕੇ ਸੁਣਾਇਆ, ਤਾਂ ਗੁਰੂ ਜੀ ਨੇ ਇਸ ਬਾਣੀ ਦਾ ਨਾਮ ਜਪ ਰੱਖਿਆ ਅਤੇ ਫਰਮਾਇਆ ਕਿ ਜੋ ਗੁਰਸਿੱਖੀ ਦਾ ਇੱਛਾਵਾਨ ਸਿੱਖ ਸਵੇਰੇ ਇਸ਼ਨਾਨ ਕਰਕੇ ਇਸ ਜਪ ਬਾਣੀ ਨੂੰ ਵਿਚਾਰ ਨਾਲ ਇੱਕ ਮਨ ਹੋ ਕੇ ਪੜ੍ਹੇਗਾ ਅਤੇ ਇਸ ਦੇ ਸਿਧਾਂਤ ਨੂੰ ਗ੍ਰਹਿਣ ਕਰੇਗਾ, ਉਹ ਨਿਸ਼ਚੈ ਹੀ ਪਰਮ ਗਤੀ ਨੂੰ ਪ੍ਰਾਪਤ ਹੋਵੇਗਾ। ਇਸ ਦਾ ਨੇਮ ਨਾਲ ਪਾਠ ਕਰਨ ਵਾਲੇ ਦੇ ਨੇੜੇ ਕੋਈ ਜਿੰਨ ਭੂਤ ਨਹੀਂ ਆਵੇਗਾ ਅਤੇ ਨਾ ਹੀ ਕੋਈ ਜੰਤਰ ਮੰਤਰ ਅਸਰ ਕਰੇਗਾ। ਉਸ ਦੇ ਸਾਰੇ ਕਾਰਜ ਸੁੱਤੇ ਸਿੱਧ ਹੀ ਸੰਪੂਰਨ ਹੋਣਗੇ। ਜਿਹੜਾ ਪੁਰਸ਼ ਨਾਮ ਬਾਣੀ ਦਾ ਅਭਿਆਸ ਕਰੇਗਾ, ਉਸ ਵਾਸਤੇ ਹੋਰ ਕੋਈ ਕਰਮ ਕਰਨ ਵਾਲਾ ਬਾਕੀ ਨਹੀਂ ਰਹੇਗਾ। ਸ਼ਬਦ ਅਭਿਆਸ ਕਿਉ ਨ ਲਜਾਹੀ, ਰਹਿਓ ਨਾ ਕਰਨੋ ਕ੍ਰਿਤ ਕਿਛ ਨਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।